ਧੰਨਵਾਦੀਆਂ ਜੀ, ਸਾਡੇ ਕੋਲ ਕਲਾਕਾਰ ਪਹੁੰਚੇ ਨੇ ਜੀ।
ਓਹੋ, ਪਹਿਲਾਂ ਤਾਂ ਆਪ ਤੇ ਆਪ ਦੇ ਬਾਜੇ ਚਲਾ ਲੈਣਗੇ। ਲੈ,
ਲਓ ਜੀ, ਕਲਾਕਾਰ ਸੁਣੋ ਸਕਦੇ ਹੋ ਜੀ। ਚਲੋ ਜੀ ਕਲਾਕਾਰ ਸਾਹਿਬ, ਚਲੋ ਜੀ।
ਕਲਾਕਾਰ ਨੂੰ ਕਿੱਥੇ ਗਾਉਣ ਦਿੰਦੇ ਨੇ? ਚੁੱਪ ਚੁੱਪ, ਲੈ ਸ਼ਾਂਤੀ ਬਖਸ਼ੋ ਕਰ।
ਉਹ ਸ਼ੁਭ ਸ਼ੁਭ ਸੋਹਣਿਆ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕਲਾਕਾਰ ਸਰ ਲੇਟ ਹੋ ਗਏ ਜੀ, ਪਹਿਲਾਂ ਵੀ ਖਾੜਾ ਲਾ ਕੇ ਆਉਂ ਕਿਤੇ ਉਹਨਾਂ
ਇੱਧਰ ਕਰਿਓ ਜੀ ਮੂੰਹ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਚੁੱਪ
ਇਹ ਨੇ ਮਨਿੰਦਰ
ਨੇ।
ਕਰ ਜਾਵੇ ਭਰਾਵਾ, ਤੂੰ ਖਾੜੇ ਹੀ ਮੇਰਾ ਕੈਨਸਲ ਕਰੇਂਗਾ।
ਜੀ।
ਖੜ ਜਾ। ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਹੋਰ ਹਾਲ ਚਾਲ ਭਾਈ ਸਾਰੇ ਠੀਕ ਨੇ?
ਠੀਕ ਨੇ, ਠੀਕ ਨੇ।
ਠੀਕ ਨੇ।
ਇੱਧਰ ਨਵੇਂ ਆਏ ਨੇ ਕਲਾਕਾਰ।
ਚਲੋ ਜੀ, ਇੱਕ ਵਾਰੀ ਵੈਸੇ ਸ਼ਾਂਤੀ ਦਾ ਮਾਹੌਲ ਕਰਦੇ ਹਾਂ।
ਅੱਛਾ, ਕਿਆ ਬਾਤ ਹੈ।
ਆ ਕਲਾਕਾਰ ਦਾ ਬਾਡੀਗਾਰਡ ਆ ਜੀ,
ਇੱਕ ਮਿੰਟ ਆ, ਇੱਕ ਨਹੀਂ ਬਾਡੀਗਾਰਡ ਨਹੀਂ ਓਏ ਸਾਲਿਆ, ਮੈਂ ਤਾਂ ਉਸਤਾਦ ਜੀ ਕੋਲੋਂ ਸਿੱਖਣ ਆਇਆ ਮੈਂ ਤਾਂ ਉਸਤਾਦ ਜੀ।
ਨਾਲ ਹੁੰਦੇ ਨਹੀਂ ਬਾਡੀਗਾਰਡ ਉਹ। ਅੱਛਾ ਠੀਕ
ਹੱਸ
ਸਤਿ ਸ਼੍ਰੀ ਅਕਾਲ।
ਹੈ।
ਜੁੱਤੀ ਕਸੂਰੀ ਗਾਵਾਂਗੇ ਜੀ।
ਆ ਜੀ
ਨਾ ਜੀ, ਮੈਂ ਤਾਂ ਪਹਿਲੀ ਜੁੱਤੀਆਂ ਦੇ ਕੰਮ ਲਿਆਂਦਾ ਤੁਸੀਂ ਅੱਜ ਆਇਆ
ਜੁੱਤੀ ਕਤੂਰੀ।
ਜੁੱਤੀ ਕਸੂਰੀ, ਨਾ ਨਾ, ਜੁੱਤੀ ਕਸੂਰੀ।
ਪਹਿਲੇ ਦਿਨ ਹੀ ਜੁੱਤੀਆਂ ਯਾਰ। ਨਹੀਂ ਜੀ ਉਸਤਾਦ ਜੀ, ਕੋਈ ਹੋਰ ਛੇੜੋ।
ਹੋਰ ਦੱਸੋ ਜੀ ਫਰਮਾਇਸ਼।
ਕਿਤੇ ਕਿਤੇ ਜੁੱਤੀ ਕਸੂਰੀ ਕਰਦੇ ਕਰਦੇ ਜੁੱਤੀਆਂ ਹੀ ਪੈ ਜਾਣ।
ਮੈਂ ਉਹੀ ਗੱਲ ਕਰਦਾ, ਆਪਾਂ ਚੱਕ ਲੋ ਧਰ ਲੋ ਵਾਲਾ ਗਾ ਜੀ।
ਅ, ਦੱਸੋ ਜੀ ਕਿਹੜਾ?
ਬਸ ਚੱਕ ਲੋ ਧਰ ਲਿਓ ਹੋਵੇ ਜੀ।
ਹਾਂ।
ਚੱਕ ਲੋ ਧਰ ਲੋ, ਚੱਕ ਲੋ ਧਰ ਲੋ। ਨਹੀਂ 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 ਨਹੀਂ, ਚੱਕ ਲੋ ਰੱਬ ਦਾ ਨਾਮ ਲੈ ਕੇ ਰੰਨ
ਨਹੀਂ, ਚਲੋ ਧਰ ਲਓ। ਤੇ ਗਾਣਾ ਹੈਗਾ ਰਨ ਬੋਤਲ
ਉਹ
ਬੋਤਲ ਵਰ।
ਉਹ ਨਹੀਂ ਨਹੀਂ ਨਹੀਂ, ਗਲਤ ਸ਼ਬਦ ਨਹੀਂ ਬੋਲਣੇ, ਗਲਤ ਸ਼ਬਦ ਨਹੀਂ
ਹੈਲੋ, ਜੇ ਤੁਸੀਂ ਉਹ ਗਾਉਣੇ ਤੇ ਯਾਰ ਸਿੰਗਰ ਤੇ ਇੰਨੇ ਪੈਸੇ ਕਿਉਂ ਖਰਾਬ ਕਰਾਏ ਨੇ?
ਓਏ ਹੈਲੋ, ਓ ਬਾਈ, ਇੱਧਰ ਉਸਤਾਦ ਜੀ ਨੂੰ ਲਿਆਂਦਾ, ਇਹਨਾਂ ਤੋਂ
ਬੋਲਣੇ, ਗਲਤ ਸ਼ਬਦ ਨਹੀਂ ਬੋਲਣੇ, ਗਲਤ ਸ਼ਬਦ।
ਹੋਰ ਇਹਨੂੰ ਪੈਸੇ ਕਿਉਂ ਦਿੱਤੇ ਨਹੀਂ ਜੀ ਤੁਸੀਂ ਉਹ ਗਾਉਣਾ
ਸੁਣੋ।
ਪੈਸੇ ਕਾਹਤੇ ਦਿੱਤੇ ਨੇ ਇਹਨੂੰ?
ਦੀ? ਉਸਤਾਦ ਜੀ ਗਾਓ,
ਚੁੱਪ ਕਰ ਜੋ।
ਭਾਈ ਇਹਨੇ ਦੋ ਹਜ਼ਾਰ ਰੁਪਏ ਦਿਹਾੜੀ ਲਈ ਆ
ਉਸਤਾਦ ਜੀ ਗਾਓ,
ਮੇਰੀ ਗੱਲ ਸੁਣ, ਕੋਈ ਨਾ, ਗੱਲ ਸੁਣੋ,
ਪੈਸੇ ਅਸੀਂ ਕਰਾਈ ਜਾਂਦਾ ਤੂੰ ਮੇਰੀ।
ਹੌਲੀ ਜੱਸੀ, ਹੌਲੀ ਰੱਖਿਆ ਕਰ ਮਾੜਾ ਜਾਓ।
ਕੋਈ ਨਾ। ਹਾਂ, ਕੀ ਸੁਰ
ਉਸਤਾਦ ਜੀ ਚਲੋ।
ਆਹਾ ਸੁਰ ਹਾਂ।
ਕੁਛ ਨਹੀਂ ਹੁੰਦਾ ਯਾਰ, ਹੋਈਆਂ
ਚਲੋ ਸੁਰ ਲਾਓ।
ਉਹ ਐ ਨਹੀਂ ਮੈਂ
ਤੇਰੇ
ਉਹ ਲਾ।
ਕਹਿੰਦਾ ਵੀ ਆਪਾਂ ਊਂ ਗੱਲ ਵੀਡੀਓ ਬਣਾ ਰਹੇ ਨੇ ਉਹ।
ਫਿਰ ਕੀ ਹੋ ਗਿਆ?
ਚੱਲ ਚੱਲ।
ਤੁਸੀਂ ਲੜਦੇ ਪੁੱਤ ਤਾਂ ਮੈਂ ਤਾਂ ਗੱਲ ਨਹੀਂ ਸੁਣੀ, ਤੁਸੀਂ ਲੜ ਪਏ ਭਾਈ।
ਤੁਸੀਂ ਲੜਨ ਪੈ ਗਏ।
ਅੱਗੇ ਤੁਹਾਨੂੰ ਦੋਨੋਂ ਮੀਆਂ ਬੀਬੀ ਨੂੰ ਲੈ ਕੇ ਨਹੀਂ ਆਉਂਦੀ, ਤੁਸੀਂ ਐ ਨਹੀਂ ਕੰਮ ਦੇ, ਮੇਰੇ ਨਾਲ ਬੰਦੇ ਹੋਰ
ਚਲੋ ਉਸਤਾਦ ਜੀ ਆਪਾਂ
ਉਸਤਾਦ ਜੀ ਸਾਨੂੰ ਰੱਖ ਲਓ ਨਾਲ ਜੀ, ਇਹਨਾਂ ਨੂੰ ਛੱਡੋ ਪਰੇ।
ਬੁਲਾ ਲੂੰ।
ਬਈ ਉਹ ਗਾ ਦੇ, ਉਹ ਗਾ ਦੇ ਬਈ, ਉਹ ਗਾ।
ਤੈਨੂੰ ਤਾਂ ਪਤਾ ਨਹੀਂ। ਹਾਂ, ਕਿਹੜਾ?
ਉਹ ਆਪਣੇ ਅਹ, ਲੈ ਮੈਂ ਤਾਂ ਭੁੱਲ ਗਈ ਨੀ ਪੁੱਤੀ ਦਾ।
ਬਸ ਚੁੱਪ ਕਰ ਜਾਓ। ਚਲੋ ਸੋ ਰਾਉਂਡ ਦੋ, ਸੋ ਰਾਉਂਡ ਦੋ, ਸੋ ਰਾਉਂਡ ਦੋ, ਸੋ ਰਾਉਂਡ ਦੋ।
ਮਿਲੇ ਸੁਰ ਮੇਰਾ ਤੁਮਾਰਾ।
ਚੁੱਪ ਚੁੱਪ ਚੁੱਪ, ਖੜ ਜਾਓ ਯਾਰ, ਸੁਰ ਚੜਾ ਦੇਣ ਪਹਿਲਾਂ।
ਖੜਦਾ, ਉਹ ਕਹਿੰਦੇ ਮੈਨੂੰ ਗਾਉਣ ਦੇ। ਅੱਛਾ ਗਾ।
ਜਰਾ ਉਸਤਾਦ ਤੇ ਪੈਸੇ ਲਾਏ ਨਹੀਂ, ਤੁਸੀਂ ਵੀ ਗਾਈ ਜਾਂਦੇ ਹੋ। ਉਸਤਾਦ ਜੀ ਤੁਸੀਂ ਗਾਓ।
ਗਾਓ।
ਤੁਸੀਂ ਭੈਣ ਭਾਈ ਵਾਲਾ ਲਾ ਦਿਓ। ਵੀਰ ਆ ਵੀ ਭੈਣ ਤੋਂ ਬਣਾ ਰੱਖੜੀ ਸੋਹਣੀ ਜਿਹੀ ਗੁੱਟ ਤੇ।
ਹਾਂ,
ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ।
ਕਿੱਥੇ ਆ
ਬਾਜੀ ਉਸਤਾਦ ਜੀ ਜੁੱਤੀਆਂ ਤਿਆਰ ਨੇ ਬਸ।
ਟ੍ਰੇਨਿੰਗ? ਆਪਾਂ ਨੂੰ ਕਿਸ ਤੋਂ ਲੈਣੀ ਪਊਗੀ, ਇਹ ਕੱਚੀ ਟ੍ਰੇਨਿੰਗ ਆ।
ਆਵੋ ਸਾਹਮਣੇ
ਲਓ ਜੀ, ਜੁੱਤੀਆਂ ਪੈਣ ਦਾ ਪੂਰਾ ਪੂਰਾ ਪ੍ਰਬੰਧ ਹੋ ਚੁੱਕਿਆ ਹੈ।
ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ,
ਆਉਣ ਦੋ ਅਗਲਾ ਸੁਰ।
ਕਿਆ ਬਾਤ, ਕਿਆ ਬਾਤ, ਕਿਆ।
ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਇਹ ਲੰਗ ਕਹਿ ਰਹੇ ਹੋ ਕਿ ਲੰਗ ਕਹਿ ਰਹੇ ਹੋ ਤੁਸੀਂ?
ਲੰਘ।
ਅੱਛਾ।
ਕੁਛ ਹੋਰ ਨਾ ਕੱਢ ਮਾਰਿਓ।
ਉਸਤਾਦ ਜੀ ਸੋਨੂੰ ਪੈਸੇ ਦਿੱਤੇ, ਨੰਬਰ ਬਣਾਈ ਜਾਂਦੇ ਨੇ।
ਜੁੱਤੀ ਕਸੂਰੀ ਪੈਰੀ ਨਾ ਪੂਰੀ।
ਹਾਂ
ਇਹ ਸੋਰਾ ਭੈਣ ਦੇਣੀ ਦੇ ਕਿ ਕੁਛ ਹੋਰ ਆ?
ਗਲਤ ਸ਼ਬਦ ਮੇਰੀ ਵੀਡੀਓ ਚ ਨਹੀਂ ਬੋਲਣੇ ਖਾਲੇ।
ਅੱਛਾ ਠੀਕ ਆ।
ਵਾਹ ਵਾਹ ਉਸਤਾਦ, ਕੀ ਬਾਤ ਹੈ।
ਕਿੱਥੇ ਆ ਮਾਂ? ਇਹ ਨੇ ਮਨਿੰਦਰ ਜੀ। ਕਿੱਥੇ ਆ ਮਾਂ? ਹਾਂ, ਕਿੱਥੇ ਆ ਮਾਂ?
ਆ ਜਾ
ਜਾ ਬੇਬੇ, ਕਹਿ ਦੇ ਜਾ।
ਸਾਡੇ ਲੱਗ ਗਈ।
ਆ ਜਾ।
ਆ ਜਾ।
ਟਾਂਗ ਹੋਣ ਵਾਲੀ ਹੈ।
ਬਸ ਇੱਕ ਪਹਿਲਾਂ ਕਹੇ ਆ, ਫਿਰ ਕਹੇ ਜਾ, ਫਿਰ ਆ ਜਾ।
ਆ ਗਿਆ ਨਹੀਂ ਆ ਗਿਆ ਛੱਲੇ,
ਜਾ।
ਜਾ ਲੱਗਿਆ ਜੀਜਾ ਹਿੱਲ ਲੱਗਿਆ, ਜੀਜਾ ਹਿੱਲ ਲੱਗਿਆ।
ਜਾ ਗਿਆ ਨਹੀਂ ਵਗ ਗਿਆ।
ਆ ਜਾ।
ਦੁਪਹਿਰੇ ਦੁਪਹਿਰੇ ਸੁੱਤੇ ਪਏ ਹੁੰਦੇ ਨੇ, ਆਪਾਂ ਹਨੇਰੀ ਠਾ ਰੱਖੀ ਹੈ।
ਕੋਈ ਨਾ। ਤੁਸੀਂ ਐਂ ਦੱਸੋ ਜੀ, ਤੁਹਾਡੇ ਤੁਸੀਂ ਬਹੁਤ ਸੋਹਣਾ ਬਾਜਾ ਵਜਾਇਆ, ਤੁਹਾਡੀ ਪੌਡਕਾਸਟ ਕਰਨ ਲੱਗ ਰਹੇ ਵੀ ਤੁਹਾਡੇ ਗੁਰੂ ਕੌਣ ਨੇ ਇਹ?
ਹਾਂਜੀ ਹਾਂਜੀ ਜੀ, ਸਾਡਾ ਗੁਰੂ ਉਹ ਨੀਲੀ ਛੱਤ ਵਾਲਾ।
ਅੱਛਾ, ਉਹ ਉਹ ਠੀਕ ਹੈ, ਉੱਤਰ ਕੇ ਆ ਕੇ ਸਿਖਾ ਨਹੀਂ ਸਕਿਆ, ਤਾਂ ਹੀ ਤੁਹਾਨੂੰ ਬਾਜਾ ਨਹੀਂ ਆਇਆ।
ਨਹੀਂ ਜੀ, ਸੁਪਨੇ 'ਚ ਮੈਨੂੰ ਸਿਖਾਉਂਦੇ ਨੇ,
ਹਾਂ, ਘੱਟ ਹੀ ਸਿਖਾਉਂਦੇ ਨੇ ਵੈਸੇ।
ਪਰ ਮੈਂ ਆਪ ਥੋੜੀ ਜਿਹੀ ਨੀਂਦ 'ਚ ਹੁੰਨੀ ਆ।
ਅੱਛਾ, ਤਾਂ ਹੀ ਸਿੱਖਿਆ ਨਹੀਂ ਜਾਂਦਾ ਪੂਰਾ।
ਇਹ ਹੋਰ ਆ ਜੀ, ਤੁਸੀਂ ਕਸਮਾਂ ਵਾਲੇ ਦੇ ਸੁਰ ਵਜਾਉਣੇ ਹੋ, ਦੂਜੇ ਕਾਲੇ ਕਿਉਂ ਨਹੀਂ ਵਜਾਉਂਦੇ?
ਆਈ ਹੋਣੀ।
ਹਾਂ,
ਹਾਂ, ਵਾਹ, ਅੱਜ ਤੋਂ ਥੋੜੇ ਜਿਹੇ ਗੁਰੂ ਇਹ ਹੋ ਗਏ।
ਥੋੜੇ ਜਿਹੇ, ਠੀਕ ਹੈ ਜੀ। ਉਹ ਅੱਧੇ ਗੁਰ ਕੱਟੇ ਗਏ।
ਵਾਹ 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 ਵਾਹ, ਤੁਸੀਂ ਆਨੰਦ ਲਓ ਜੀ, ਆਨੰਦ ਲਓ। ਕੇ ਸਹਾਰੇ
ਮੱਖੀ ਆ ਗਈ ਜੀ, ਮੱਖੀ ਵਿੱਚ
ਵਾਹ ਵਾਹ, ਕੀ
रहेंगे।
ਸੁਰ ਦੇ।
ਬਾਤ ਹੈ ਜੀ।
ਆ
ਬੁਗੈਂਬੋ ਖੁਸ਼ ਨਹੀਂ ਹੁਆ।
ਸਾਹਮਣੇ ਨਾ।
ਨਹੀਂ,
ਉਹ ਕਿਹੜਾ ਕੋਈ ਸੈਡ Song ਸੀ
ਜੇ ਲੱਗ- ਘੱਟੋ ਘੱਟ ਡੇਢ ਦੋ ਸੌ ਜਣਾ ਹੁੰਦਾ ਖਾੜੇ 'ਚ, ਉਹਨੂੰ ਜੁੱਤੀਆਂ ਪੈ ਜਾਂਦੀਆਂ ਆਪਣੀ।
ਹੱਥ ਨੇ ਪੁੱਤ ਗੱਲ ਸੁਣ, ਹੱਥ ਨੇ ਜਿੰਨੇ ਮਰਜ਼ੀ ਸੁਣ ਲਏ।
ਹੱਥ ਲੈ ਭਾਹੀ ਪਕਾਈ ਮਾਰਨ ਦਿਆ ਰਾਤ ਨੂੰ।
ਆਪਾਂ ਗੱਡੀ ਚੱਕ ਕੇ ਨਾ ਉਹ ਉੱਥੇ
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹੁਣ ਆਪਾਂ ਕਹਿਣਾ ਚਾਹੁੰਦੇ ਤੁਸੀਂ ਚਾਹ ਝੁਲਸੋ, ਚਾਹ ਦਾ ਝੁਲਸ ਮਢਾਊਆ ਕਰੋ।
ਲਾ ਕੇ ਅਸੀਂ ਬਹਿ ਜਾਂਗੇ ਰਾਹ 'ਚ, ਜਿਹੜੇ ਮਰਜ਼ੀ ਰਾਗ ਸੁਰ ਸੁਣੀ ਚੱਲੇ ਕਿ ਨਹੀਂ ਬਾਈ?
ਹੂੰ।
ਆਏ ਆਏ ਹਾਏ ਆਏ ਹਾਏ, ਇੰਨੇ ਸੋਹਣੇ ਤਰੀਕੇ ਨਾਲ ਹੱਥ ਪੈਰ ਜੋੜੇ ਨੇ ਬਾਜੇ ਨੂੰ। ਬਾਜਾ ਵੀ ਕਹਿੰਦਾ ਹੋਣਾ ਸ਼ੁਕਰ ਹੈ, ਸ਼ੁਕਰ ਹੈ
ਅਸੀਂ ਗਾਉਣੇ ਦੀਆਂ ਮਾਰਨਾ,
ਜੀ ਕਿਵੇਂ ਕਿਵੇਂ ਲੱਗਿਆ ਸਾਡਾ
ਮੈਨੂੰ ਰੱਖਤਾ।
ਠੀਕ ਆ?
ਪ੍ਰੋਗਰਾਮ, ਕਿਵੇਂ ਲੱਗਿਆ? ਅਹ ਫਿਰ ਅੱਗੇ ਪ੍ਰੋਗਰਾਮ ਬੁੱਕ ਕਰਨ ਲਈ ਮੈਡਮ ਜੱਸੀ ਦਾ ਨੰਬਰ ਨੋਟ ਕਰੋ ਜੀ।
ਜਿਹੜੀ ਇਹ ਜੇ ਆਪਾਂ ਮਗਰ ਬਹਿ ਗਏ ਸੀਟ ਤੇ, ਮਗਰ ਸੀਟ ਤੇ
ਪੰਦਰਾਂ
ਤੇ
ਹਾਰਮੋਨੀਅਮ ਘਰ ਦਾ ਵਧੀਆ ਬਹਿ ਗਿਆ,
ਸੌ ਚ ਭਾਈ ਇਹੋ ਜਿਹੀ ਆਰਟਿਸਟ ਆਉਂਦਾ।
ਜਿਹੜੇ ਟਮਾਟਰ ਨੇ ਜੁੱਤੀਆਂ ਮਾਰਦੀਆਂ, ਉਹ ਸਾਡੇ ਨਾਲ ਕੋ ਆਰਟਿਸਟ ਨੇ ਜਿਹੜੇ ਇਹਨਾਂ ਨੂੰ ਪਹਿਨਣੀਆਂ ਚਾਹੀਦੀਆਂ ਨੇ, ਠੀਕ ਹੈ?
ਮੂਹਰੋਂ ਮੁੰਡਾ ਵੀਡੀਓ ਬਣਾ ਰਿਹਾ, ਤੁਸੀਂ ਗਾਓ, ਹਾਰਮੋਨੀਅਮ ਵਜਾ ਰਿਹਾ, ਉਹ ਚੱਲੂ ਹੀ ਬਹੁਤ।
ਕਿਉਂਕਿ ਇਹਨਾਂ ਨੇ ਜਸਟ ਮੈਨੂੰ ਤਾਂ ਅੱਗੇ ਕੀਤਾ।
ਇੱਕ ਜਿਹੜਾ ਵੀਡੀਓ ਬਣਾ ਰਿਹਾ ਉਹਦੇ ਪੈਣੀਆਂ ਦੇ ਦੇਣੇ ਇੱਧਰ।
ਮਾਈਕ ਲਾ ਕੇ ਉਹ ਨਹੀਂ,
ਸਮਝ ਗਏ।
ਨਹੀਂ, ਮੈਂ ਤਾਂ ਨਹੀਂ ਗਿਆ ਜੀ, ਕਹਿੰਦੇ ਮੈਨੂੰ ਪੈਸੇ ਇੰਨੀ ਕੀ ਦਿੱਤੇ ਤੇ ਮੈਨੇ।
ਇੱਕੋ ਵਾਲਾ ਇੱਕੋ ਵਾਲਾ ਮੈਂ ਤੁਹਾਨੂੰ ਸੁਣਾਉਂਗਾ ਕਿ ਇੱਕੋ ਚ ਗਾਉਂਦਾ ਮੁੰਡਾ।
ਪੰਦਰਾਂ ਸੌ ਜੀ ਜੀ ਇੰਨਾ ਕੀ ਆਊਗਾ ਜੀ?
ਉਹਨਾਂ ਦਾ ਹੋਰ ਵਧਾਈ, ਕਹਿੰਦੇ ਦੋ ਹਜ਼ਾਰ ਚਾਹੀਏ, ਕਹਿੰਦਾ ਨਾ ਮੈਂ ਤਾਂ ਪੰਦਰਾਂ ਸੌ ਨਾਲ ਗੱਲ ਹੋਈ ਸੀ।
ਮੈਂ ਦੋ ਹਜ਼ਾਰ ਕਹਿੰਦੀ ਆਪ ਕਹਿੰਦੀ ਮੈਂ ਤਾਂ ਪੰਦਰਾਂ ਸੌ ਤੇ ਗੱਲ।
ਨਹੀਂ, ਜਿਹੜੇ ਸੰਗੀਤ ਦੇ ਵਿੱਚ ਅਸੀਂ ਝੂਠ ਨਹੀਂ ਮਾਰਦੇ ਜੀ ਗੱਲ।
ਹਾਂਜੀ, ਝੂਠੀ ਗੱਲ ਅਸੀਂ ਨਹੀਂ ਕਰਦੇ।
ਚਾਹ ਫੜਾਇਓ, ਮੇਰੀ ਚਾਹ ਹੈ। ਉਹ ਸੱਚੀ
ਜਿਹੜੀ ਗੱਲ ਸਾਡੇ ਸੁਰਾਂ ਨੂੰ ਵੇਖ ਕੇ ਪੰਦਰਾਂ ਸੌ ਵੀ ਬਹੁਤ ਨੇ, ਉਹਨਾਂ ਨੇ ਪੰਦਰਾਂ ਸੌ ਵੀ ਜ਼ਿਆਦਾ ਹੀ ਦੇਤੇ। ਜਦ ਕਿ ਬਣਦਾ ਸੁਰਾਂ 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 ਨੂੰ ਦੇਖ ਕੇ ਤਾਂ ਸੌ ਰੁਪਏ ਬਸ ਸ਼ਗਨ ਹੀ ਬਣਦਾ ਸੀਗਾ।
ਕਿੱਥੋਂ ਲਿਆਈ ਇਹ ਜੱਸੇ, ਕਿੱਥੋਂ ਲਿਆਈ? ਠੀਕ ਬਾਜਾ ਹੈਗਾ ਆਪਣਾ ਹੀ ਆ
ਸਾਰੇ ਬਾਜਾ ਬਾਜਾ ਹੀ ਕਹੀ ਜਾਂਦੇ ਨੇ।
ਸਾਡੇ ਮੂਹਰੋਂ ਐ ਚੱਕ ਰਹੇ ਨੇ ਜਿਵੇਂ ਅਸੀਂ ਬਹੁਤ ਘਟੀਆ।
ਹਾਰਮੋਨੀਅਮ।